ਪੰਚਾਇਤੀ ਚੋਣਾਂ ਦੇ ਵਿੱਚ ਹੋ ਰਹੀ dhakesahi ਦੀ ਡੂੰਘੀ ਸਾਜ਼ਿਸ਼ ਦਾ ਸੱਚ ਸਾਹਮਣੇ ਆਇਆ, ਜਿਸ ਨੂੰ ਵੇਖ ਕੇ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਦੰਗ ਰਹਿ ਗਏ ਕਿ ਏਡੀ ਵੱਡੀ ਸ਼ਰਾਰਤ ਪੰਜਾਬ ਦੇ ਨਾਲ ਕੀਤੀ ਜਾ ਰਹੀ ਆ ਪੰਚਾਇਤੀ ਤੇ ਮੈਂਬਰੀ ਇਲੈਕਸ਼ਨ ਦੇ ਆਧਾਰ ਦੇ ਉੱਪਰ। ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਮੈਂਬਰੀ ਤੇ ਪੰਚਾਇਤੀ ਇਲੈਕਸ਼ਨਾਂ ਹੋ ਰਹੀਆਂ ਨੇ, ਜਿਹਦੇ ਵਿੱਚ ਬਹੁਤ ਸਾਰੇ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਲੜਾਈ ਝਗੜੇ ਹੋ ਰਹੇ ਨੇ। ਇੱਥੋਂ ਤੱਕ ਹੋ ਰਿਹਾ ਕਿ ਕਈਆਂ ਦੇ ਕਾਗਜ਼ ਨਹੀਂ ਭਰੇ ਜਾ ਰਹੇ, ਕਈਆਂ ਦੇ ਕਾਗਜ਼ ਪਾੜ ਦਿੱਤੇ ਜਾ ਰਹੇ ਨੇ, ਜਾਂ ਇੱਥੋਂ ਤੱਕ ਵੀ ਨੌਬਤ ਆ ਸਕਦੀ ਆ ਕਿ ਬਹੁਤ ਉਲਟਾ ਪੁਲਟਾ ਹੋਣ ਦੀ ਸੰਭਾਵਨਾ। ਲੇਕਿਨ ਇਹਨਾਂ ਸਾਰਿਆਂ ਦੀ ਮੁੱਖ ਵਜ੍ਹਾ ਜਿਹੜੀ ਆ, ਜਦੋਂ ਸਾਹਮਣੇ ਆ ਰਹੀ ਆ ਤਾਂ ਹੈਰਾਨ ਲੋਕ ਹੋ ਰਹੇ ਨੇ ਕਿ ਇੰਨੀ ਵੱਡੀ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਡੂੰਘੀ ਸਾਜ਼ਿਸ਼ ਕੀਤੀ ਜਾ ਰਹੀ ਹੈ ਵੋਟਾਂ ਦੇ ਨਾਂ ਦੇ ਉੱਪਰ। ਉਹ ਕਿਹੜੀ ਡੂੰਘੀ ਸਾਜ਼ਿਸ਼ ਆ? ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਪਿੰਡ ਨੇ, ਪਿੰਡਾਂ ਦੇ ਵਿੱਚ ਬਹੁਤ ਗਿਣਤੀ 'ਚ ਲੋਕ, ਸਿੱਖ ਲੋਕ ਵੱਸਦੇ ਨੇ, ਭਾਈਚਾਰੇ ਦੇ ਲੋਕ ਵੱਸਦੇ ਨੇ, ਇੱਕ ਪਰਿਵਾਰ ਦੇ ਲੋਕ ਵੱਸਦੇ ਨੇ, ਜਾਂ ਜਿੰਨੇ ਵੀ ਉਸ ਇਲਾਕੇ 'ਚ ਰਹਿੰਦੇ ਨੇ ਉਹ ਬੜੇ ਭਰਾਵਾਂ ਵਾਂਗ ਰਹਿ ਰਹੇ ਨੇ। ਤੇ ਪਿਛਲੇ ਕਾਫੀ ਸਾਲਾਂ ਤੋਂ ਤੁਹਾਡੇ ਵਰਗੇ ਸੂਝਵਾਨ ਭੈਣ ਭਰਾਵਾਂ ਨੇ ਬੜੀ ਮਿਹਨਤ ਕੀਤੀ ਕਿ ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕੀਤਾ ਜਾ ਸਕੇ, ਆ ਸਾਰੇ ਲੋਕ ਇੱਕ ਮਿਲ ਬੈਠ ਕੇ ਬਹਿ ਸਕਣ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਪਿਛਲੇ ਕੁਝ ਸਾਲਾਂ 'ਚ ਬਹੁਤ ਸਾਰੇ ਮਸਲੇ ਥਾਣੇ ਕਚਹਿਰੀਆਂ ਤੋਂ ਘਟ ਗਏ ਸਨ। ਲੋਕਾਂ ਦੇ ਮੁਕੱਦਮੇ ਕਰਨੇ, ਲੋਕਾਂ ਦੀਆਂ ਕਿੜਾਂ ਕੱਢਣੀਆਂ, ਰੰਜਿਸ਼ਾਂ ਕੱਢਣੀਆਂ, ਇੱਕ ਦੂਜੇ ਤੇ ਪਰਚੇ ਦਿਵਾਉਣੇ, ਉਹ ਬਹੁਤ ਸਾਰੀ ਬੁਰੀ ਆਦਤ ਹਟ ਗਈ ਸੀ। ਤੇ ਇਹ ਸੱਚ ਸਾਹਮਣੇ ਤੇ ਇਹ ਆ ਰਿਹਾ ਲੱਗਦਾ ਆ ਕਿ ਸਰਕਾਰਾਂ ਦੇ ਜਾਂ ਕੁਝ ਕੁ ਸ਼ਰਾਰਤੀ ਲੋਕਾਂ ਦੀ ਇਹ ਸੋਚ ਆ ਕਿ ਪਿੰਡਾਂ ਦੇ ਭਾਈਚਾਰੇ ਨੂੰ ਅੱਗ ਲਾ ਦਿਓ, ਪਿੰਡਾਂ ਦੇ ਭਾਈਚਾਰੇ ਦੇ ਵਿੱਚ ਨਫ਼ਰਤ ਦੇ ਬੀਜ ਪੈਦਾ ਕਰ ਦਿਓ, ਇਹ ਲੋਕ ਆਪਣੀ ਪੜ੍ਹਾਈ ਬਾਰੇ ਨਾ ਸੋਚ ਸਕਣ, ਇਹ ਲੋਕ ਆਪਣੀ ਤਰੱਕੀ ਬਾਰੇ ਨਾ ਸੋਚ ਸਕਣ, ਇਹ ਲੋਕ ਆਪਣੇ ਆਉਣ ਵਾਲੇ ਫਿਊਚਰ ਬਾਰੇ, ਭਵਿੱਖ ਬਾਰੇ ਨਾ ਸੋਚ ਸਕਣ, ਇਹ ਲੋਕ ਆਪਣੀਆਂ ਕਦਰਾਂ ਕੀਮਤਾਂ, ਆਪਣੀਆਂ ਧਾਰਮਿਕ ਜਾਂ ਰਾਜਨੀਤਿਕ ਜਾਂ ਸਮਾਜਿਕ ਜਾਂ ਆਰਥਿਕ ਮਸਲਿਆਂ ਬਾਰੇ ਨਾ ਸੋਚ ਸਕਣ, ਇਹਨਾਂ ਦੇ ਵਿੱਚ ਨਫ਼ਰਤ ਦੇ ਬੀਜ ਪੈਦਾ ਕਰ ਦਿਓ। ਹੁਣ ਤੁਸੀਂ ਦੱਸੋ, ਕੋਈ ਪਿੰਡ ਦਾ ਕੋਈ ਵੀ ਬੰਦਾ ਹੋਵੇ, ਕੀ ਉਹ ਕਿਸੇ ਦੇ ਕਾਗਜ਼ ਰੱਦ ਕਰਾਉਣ ਦੀ ਸ਼ਕਤੀ ਰੱਖਦਾ? ਕੀ ਉਹ ਉਹਦੇ ਨਾਂ ਤੇ ਕੋਈ ਕਾਗਜ਼ ਰੱਦ ਕਰ ਸਕਦਾ? ਤੁਸੀਂ ਸਭ ਜਾਣਦੇ ਇਦਾਂ ਨਹੀਂ ਹੋ ਸਕਦਾ। ਫਿਰ ਜੇ ਕਾਗਜ਼ ਕਿਸੇ ਦੇ ਰੱਦ ਹੋਣਗੇ, ਕਿਸੇ ਦੀ ਫਾਈਲ ਜਮ੍ਹਾਂ ਨਹੀਂ ਹੋਏਗੀ, ਕਿਸੇ ਦੇ ਕਾਗਜ਼ ਪਾੜੇ ਜਾਣਗੇ, ਕੋਈ ਲਲਕਾਰਾ ਮਾਰੇਗਾ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡੀ ਸ਼ਕਤੀ ਹੋਵੇਗੀ, ਜਿਹਦਾ ਮਕਸਦ ਕੀ ਹੋਏਗਾ ਕਿ ਪੂਰੇ ਦੇ ਪੂਰੇ ਪਿੰਡ ਦੇ ਵਿੱਚ ਦੁਸ਼ਮਣੀਆਂ ਪੈਦਾ ਕਰ ਦੋ। ਹੁਣ ਕੀ ਹੋਵੇਗਾ ਕਿ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਇੱਕ ਦੂਜੇ ਨਾਲ ਨਫ਼ਰਤ ਦੀ ਅੱਗ ਨਾਲ ਵੇਖਣਗੇ ਕਿ ਆ ਫਲਾਣੇ ਬੰਦੇ ਨੇ ਮੇਰੇ ਕਾਗਜ਼ ਰੱਦ ਕਰਾ ਦਿੱਤੇ, ਫਲਾਣੇ ਬੰਦੇ ਨੇ ਮੇਰੇ ਕਾਗਜ਼ ਜਮ੍ਹਾਂ ਨਹੀਂ ਹੋਣ ਦਿੱਤੇ, ਮੇਰੇ ਨਾਲ ਧੱਕਾ ਹੋ ਗਿਆ, ਜੇ ਜਿੱਤਦੇ ਵੋਟਾਂ ਪਾ ਕੇ ਜਿੱਤਦੇ। ਹੁਣ ਗੱਲ ਇੱਥੋਂ ਕੀ ਹੋਣੀ ਆ, ਫਿਰ ਗਾੜੀ ਇਹ ਇਹ ਥਾਣਿਆਂ ਤੱਕ ਜਾਣੀ, ਕਚਹਿਰੀਆਂ ਤੱਕ ਜਾਣੀ ਤੇ ਬਹੁਤ ਸਾਰੇ ਗੰਭੀਰ ਮਸਲੇ ਹੋਣੇ ਨੇ। ਨਿੱਕੀ ਨਿੱਕੀ ਗੱਲ ਤੇ ਉੱਤੇ ਦਰਖਾਸਤਾਂ ਹੋਣੀਆਂ ਨੇ, ਨਿੱਕੀ ਨਿੱਕੀ ਗੱਲ ਤੇ ਜਿਹੜੀ ਆ ਉਸਦਾ ਫਾਇਰ ਹੋਣ ਤੱਕ ਦੀ ਵੀ ਨੌਬਤ ਆ ਜਾਵੇ। ਤੇ ਉਹ ਪਰਚੇ ਕਿਹਨਾਂ ਤੇ ਹੋਣੇ ਨੇ? ਕਿਸੇ ਵੱਡੇ ਸਿਆਸੀ ਲੀਡਰ ਤੇ ਪਰਚਾ ਨਹੀਂ ਹੋਣਾ, ਕਿਸੇ ਦਾ ਨੁਕਸਾਨ ਨਹੀਂ ਹੋਣਾ, ਨੁਕਸਾਨ ਉਹਨਾਂ ਲੋਕਾਂ ਦਾ ਹੋਣਾ ਜਿਹੜੇ ਇੱਕ ਪਿੰਡ ਦੇ ਵਿੱਚ ਭਰਾਵਾਂ ਤੌਰ ਤੇ ਰਹਿੰਦੇ ਸੀ, ਜਿਹੜੇ ਪਿੰਡ ਦੇ ਵਿੱਚ ਇੱਕ ਦੂਜੇ ਦੇ ਦੁੱਖ ਸੁੱਖ 'ਚ ਖਲੋਂਦੇ ਸੀ, ਜਿਹੜੇ ਪਿੰਡ ਦੇ ਚੰਗੇ ਕੰਮਾਂ 'ਚ ਇਕੱਠੇ ਹੋ ਕੇ ਸਹਿਯੋਗ ਕਰਦੇ ਸੀ।
ਉੱਥੇ ਇੱਕ ਦੂਜੇ ਨੇ ਇੱਕ ਦੂਸਰੇ ਵੱਲ ਬੜੀਆਂ ਭੈੜੀਆਂ ਅੱਖਾਂ ਨਾਲ ਵੇਖਣਾ, ਇੰਜ ਵੇਖਣਾ ਕਿ ਜਿਵੇਂ ਮੈਂ ਇੱਕ ਦੂਜੇ ਨੂੰ ਮਾਰ ਦਵਾਂ, ਮੈਂ ਇੱਕ ਦੂਜੇ ਨੂੰ ਖਤਮ ਕਰ ਦਵਾਂ, ਇਹ ਮੇਰੇ ਦੁਸ਼ਮਣ ਖਲੋ ਗਏ ਨੇ, ਇਹਨਾਂ ਨੇ ਮੇਰੇ ਕਾਗਜ਼ ਰੱਦ ਕਰਾ ਦਿੱਤੇ ਸੀ, ਇਹਨਾਂ ਨੇ ਮੇਰੀਆਂ ਫਾਈਲਾਂ ਪੜਵਾ ਦਿੱਤੀਆਂ ਸਨ, ਇਹ ਧੱਕੇ ਨਾਲ ਸਰਪੰਚ ਬਣ ਗਏ, ਇਹ ਧੱਕੇ ਨਾਲ ਮੈਂਬਰ ਬਣ ਗਏ। ਇਹ ਬੁਰੀ ਆਦਤ ਸਾਡੇ ਲੋਕਾਂ ਦੇ ਵਿੱਚ ਆਪਣੇ ਆਪ ਕਈ ਪੀੜ੍ਹੀਆਂ ਤੱਕ ਫਿਰ ਵੱਧ ਜਾਣੀ ਆ। ਜਦੋਂ ਝਗੜੇ ਹੋਣੇ ਨੇ, ਕਤਲ ਹੋਣੇ ਨੇ, ਇਹ ਸਾਰਿਆਂ ਦੀ ਜੜ ਜਿਹੜੀ ਆ ਇਹਨਾਂ ਨੇ ਬੰਨ੍ਹ ਦਿੱਤੀ ਆ ਕੁਝ ਕੁ ਸ਼ਰਾਰਤੀ ਲੋਕਾਂ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਲਈ ਸਭ ਤੋਂ ਵੱਡੀਆਂ ਮੈਂਬਰੀਆਂ, ਸਰਪੰਚੀਆਂ, ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਇਹ ਸਾਰੇ ਰੁਤਬੇ ਤਦ ਹੀ ਆ ਜੇ ਅਸੀਂ ਆਪਸ ਵਿੱਚ ਭਾਈਚਾਰਕ ਤੌਰ ਤੇ ਮਜ਼ਬੂਤ ਆ, ਜੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਖਲੋਂਦੇ ਆ, ਜੇ ਕੋਈ ਸਾਡੇ ਦੁੱਖ 'ਚ ਖਲੋਂਦਾ ਆ, ਸੁੱਖ 'ਚ ਖਲੋਂਦਾ, ਇਹੋ ਸਾਡੇ ਲਈ ਸਭ ਤੋਂ ਵੱਡੀਆਂ ਮੈਂਬਰੀਆਂ, ਸਰਪੰਚੀਆਂ ਹੋ ਸਕਦੀਆਂ ਨੇ, ਇਹੋ ਸਾਡੇ ਲਈ ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਹੋ ਸਕਦੀਆਂ ਨੇ। ਸੰਭਲ ਜਾਵੋ, ਆਪਾਂ ਸੋਚ ਲਈਏ। ਅੱਗੇ ਤਾਂ ਆਪਣੇ ਧੀਆਂ ਪੁੱਤ ਆਪਾਂ ਘਰੋਂ ਬਾਹਰ ਕੱਢ ਲਏ ਨੇ ਬਹੁਤ ਸਾਰੇ ਭੈਣ ਭਰਾਵਾਂ ਨੇ, ਤੇ ਮਗਰ ਮਾਂ ਤੇ ਬਾਪ ਰਹਿ ਗਏ ਜਾਂ ਕੋਈ ਦੋ ਚਾਰ ਮੈਂਬਰ ਰਹਿ ਗਏ। ਜੇ ਆਪਾਂ ਵੀ ਇੱਕ ਦੂਜੇ ਨੂੰ ਮਾਰ ਦਿੱਤਾ, ਮਰ ਗਏ, ਤਾਂ ਫਿਰ ਸਾਡੇ ਘਰਾਂ 'ਚ ਜਿੰਦਰੇ ਵੱਜ ਜਾਣਗੇ, ਸਾਡੀਆਂ ਜਾਇਦਾਦਾਂ, ਜ਼ਮੀਨਾਂ ਉਹ ਲੋਕ ਕਬਜ਼ਾ ਕਰਨਗੇ ਜਿਨ੍ਹਾਂ ਦੇ ਬਾਰੇ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਫਿਰ ਕਿਉਂ ਨਾ ਹੋਵੇ ਆਪਾਂ ਥੋੜਾ ਸੋਚ ਲਈਏ। ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਆ ਕਿ ਪਿੰਡ ਦੇ ਕਿਸੇ ਬੰਦੇ ਦੇ ਨਾਂ ਦੇ ਉੱਪਰ ਕੋਈ ਬੰਦਾ ਕਾਗਜ਼ ਨਹੀਂ ਰੱਦ ਕਰ ਸਕਦਾ, ਨਾ ਹੀ ਕਿਸੇ ਦੀ ਹਿੰਮਤ ਹੁੰਦੀ ਆ। ਹਾਂ, ਕੋਈ ਬੰਦਾ ਉਹਨਾਂ ਦਾ ਕੰਮ ਗਾਰਲਾ ਤੇ ਕਰਵਾ ਸਕਦਾ, ਲੇਕਿਨ ਉਹ ਪਿੰਡ ਵਾਲਾ ਨਹੀਂ ਕਰ ਸਕਦਾ। ਰਾਜਨੀਤੀ ਦੇ ਵਿੱਚ ਬਹੁਤ ਸਾਰੇ ਲੋਕ ਗੁੰਮਰਾਹ ਹੋ ਜਾਂਦੇ ਨੇ, ਬਹੁਤ ਸਾਰੇ ਲੋਕਾਂ ਨੂੰ ਲੋਕ ਗੁੰਮਰਾਹ ਕਰ ਲੈਂਦੇ ਨੇ, ਅਸੀਂ ਤੈਨੂੰ ਬੈਠਿਆਂ ਬਿਠਾਇਆਂ ਇੰਜ ਕਰ ਦਾਂਗੇ, ਤੇਰਾ ਆਹ ਕੰਮ ਕਰਾ ਦਾਂਗੇ, ਤੇਰੀ ਝੰਡੀ ਕਰ ਦਵਾਂਗੇ। ਜਦੋਂ ਸਰਕਾਰ ਬਦਲੀ ਫਿਰ ਕੀ ਹੋਵੇਗਾ ਤੁਸੀਂ ਸਭ ਜਾਣਦੇ ਹੋ। ਇਨਕੁਆਇਰੀਆਂ ਹੋਣਗੀਆਂ, ਪਰਚੇ ਰਜਿਸਟਰਡ ਹੋਣਗੇ, ਬਹੁਤ ਕੁਝ ਹੋਵੇਗਾ। ਫਿਰ ਆਪਾਂ ਖੱਟਿਆ ਕੀ, ਸਾਨੂੰ ਫਾਇਦਾ ਕੀ ਹੋਇਆ? ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਜਿਹੜੀ ਜ਼ਹਿਰ ਬੀਜੀ ਜਾ ਰਹੀ ਹੈ ਨਾ, ਉਹ ਸਾਡੇ ਪੰਜਾਬੀਆਂ ਨੂੰ ਆਪਸੀ ਤੌਰ ਤੇ ਲੜਾ ਕੇ ਸਾਡਾ ਬੇੜਾ ਗਰਕ ਕਰਕੇ ਕਰਨ ਦੀ ਕੀਤੀ ਜਾ ਰਹੀ ਆ। ਹਾਂ, ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ ਨੇ, ਮੈਂਬਰ ਚੁਣੇ ਜਾਣੇ ਚਾਹੀਦੇ ਨੇ, ਉਹ ਲੋਕ ਸਰਬਸੰਮਤੀ ਨਾਲ ਚੁਣੇ ਜਾਣੇ ਚਾਹੀਦੇ ਨੇ ਜਿਹੜੇ ਦੇ ਯੋਗ ਹੋਣ, ਜਿਹੜੇ ਵਧੀਆ ਬੰਦੇ ਹੋਣ, ਜਿਨ੍ਹਾਂ ਦੀ ਕਿਸੇ ਨਾਲ ਕੋਈ ਈਰਖਾ ਨਹੀਂ, ਕਿਸੇ ਦਾ ਪੱਖਪਾਤ ਨਹੀਂ। ਹਰ ਪਿੰਡ ਦੇ ਵਿੱਚ, ਹਰ ਜਗ੍ਹਾ ਦੇ ਉੱਪਰ ਬਹੁਤ ਸਾਰੇ ਇੰਜ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਸਰਬਸੰਮਤੀ ਨਾਲ ਚੁਣ ਲਿਆ ਕਰੋ। ਭਾਈਚਾਰਕ ਸਾਂਝਾਂ ਵਧਣਗੀਆਂ, ਸਾਡਾ ਭਾਈਚਾਰਾ ਮਜ਼ਬੂਤ ਹੋਵੇਗਾ, ਅਸੀਂ ਮਿਲ ਬੈਠ ਕੇ ਆਪਣੇ ਬੱਚਿਆਂ ਲਈ ਰੁਜ਼ਗਾਰ ਦੀ ਗੱਲ ਕਰ ਸਕਾਂਗੇ, ਫੈਕਟਰੀ ਇੰਡਸਟਰੀ ਦੀ ਗੱਲ ਕਰ ਸਕਾਂਗੇ, ਸੜਕਾਂ ਦੀ ਗੱਲ ਕਰ ਸਕਾਂਗੇ, ਜਾਂ ਆਪਣੀਆਂ ਮੁੱਢਲੀਆਂ ਸਹੂਲਤਾਂ ਸਿੱਖਿਆ ਦੀ ਕਰ ਸਕਦੇ ਹਾਂ, ਡਾਕਟਰੀ ਦੀ ਕਰ ਸਕਦੇ ਹਾਂ। ਤੇ ਜੇ ਆਪਾਂ ਪਰਚੋ ਪਰਚੀ ਹੋ ਗਏ, ਫਿਰ ਅਸੀਂ ਕੁਝ ਵੀ ਨਹੀਂ ਮੰਗ ਸਕਦੇ। ਮੇਰੇ ਭੈਣ ਭਰਾਓ, ਇਹ ਗੱਲ ਵੱਲ ਜ਼ਰੂਰ ਧਿਆਨ ਦਿਓ। ਇਹ ਸਾਡੀ ਬਰਬਾਦੀ ਦੀ ਨੀਂਹ ਰੱਖੀ ਆ ਕੁਝ ਸ਼ੈਤਾਨ ਲੋਕਾਂ ਨੇ ਮੈਂਬਰੀ ਸਰਪੰਚੀ ਦੇ ਨਾਂ ਤੇ ਧੱਕੇਸ਼ਾਹੀ ਚ ਲਾ ਲਓ, ਕਹਿ ਲਓ, ਜਾਂ ਇਹਨਾਂ ਦੇ ਵਿੱਚ ਫਾਰਮ ਜਮ੍ਹਾਂ ਨਾ ਕਰਨ ਦੇ ਨਾਂ ਤੇ ਲੈ ਲਓ, ਜਾਂ ਇਹਨਾਂ 'ਚ ਫਾਰਮ ਰੱਦ ਕਰਨ ਤੇ ਕਰ ਲਓ, ਜਾਂ ਕਈ ਹੋਰ ਵਿਸ਼ਿਆਂ ਤੇ ਕਰ ਲਓ। ਇਹ ਆਮ ਬੰਦੇ ਦੀਆਂ ਵੱਸ ਦੀਆਂ ਖੇਡਾਂ ਨਹੀਂ ਜੇ, ਇਹ ਖੇਡਾਂ ਵੱਡੀਆਂ ਨੇ ਤੇ ਆਪਾਂ ਸਾਰੇ ਸ਼ਿਕਾਰ ਨਾ ਹੋ ਜਾਈਏ। ਬਾਕੀ ਤੁਸੀਂ ਸਾਰੇ ਸੂਝਵਾਨ ਹੋ, ਜ਼ਿੰਮੇਵਾਰ ਹੋ, ਤੁਸੀਂ ਸਭ ਜਾਣਦੇ ਹੋ। ਭਾਵੇਂ ਕੋਈ ਸਰਪੰਚ ਰਿਹਾ ਤੇ ਭਾਵੇਂ ਮੈਂਬਰ ਰਿਹਾ, ਉਹ ਜਾਣਦਾ ਕਿ ਜਿੰਨਾ ਚਿਰ ਤਾਰਾਂ ਉੱਤੋਂ ਨਹੀਂ ਹਿਲਦੀਆਂ, ਥੱਲੇ ਕੁਝ ਨਹੀਂ ਹੋ ਸਕਦਾ। ਆਮ ਬੰਦੇ ਨੂੰ ਤੇ ਜਿਹੜਾ ਵਾ ਤੁਸੀਂ ਕੋਤ ਕਿਤੇ ਵੀ ਨਹੀਂ ਵੜ ਸਕਦਾ ਜੇ ਉਹਦੀਆਂ ਤਾਰਾਂ ਉੱਤੇ ਨਾ ਜੁੜੀਆਂ ਹੋਣ। ਜੇ ਉੱਤੋਂ ਉਹਦਾ ਫੋਨ ਨਾ ਆਵੇ ਤਾਂ ਕੁਝ ਨਹੀਂ ਹੋ ਸਕਦਾ। ਮੇਰੇ ਸੂਝਵਾਨ ਸੱਜਣੋ, ਇਸ ਵਿਸ਼ੇ ਵੱਲ ਜ਼ਰੂਰ ਸੋਚਿਓ। ਆਪਣਾ ਭਾਈਚਾਰਾ, ਆਪਣੀਆਂ ਕਦਰਾਂ ਕੀਮਤਾਂ, ਆਪਣੇ ਪਿੰਡ ਦੀਆਂ ਮਰਿਆਦਾ ਨੂੰ ਜ਼ਰੂਰ ਬਚਾ ਕੇ ਰੱਖਿਓ। ਮੇਰਾ ਫਰਜ਼ ਸੀ ਤੁਹਾਡੇ ਨਾਲ ਸਾਂਝ ਪਾਉਣਾ, ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਪਾਤੀ। ਬਾਕੀ ਤੁਸੀਂ ਸਾਰੇ ਸੂਝਵਾਨ ਤੇ ਸਮਝਦਾਰ ਹੋ ਤੇ ਪੜ੍ਹੇ ਵੀ ਹੋ ਤੇ ਕੜੇ ਵੀ ਹੋ, ਤੇ ਇਸ ਵਿਸ਼ੇ ਤੇ ਜ਼ਰੂਰ ਸੋਚਿਓ ਆਪਾਂ ਇਹਨਾਂ ਚੋਂ ਕੀ ਲੈਣਾ ਜਿਹਦੇ ਨਾਲ ਸਾਡੇ ਘਰਾਂ ਦੀ ਲੜਾਈ ਝਗੜੇ ਨਾਲ ਸਾਡੇ ਘਰ ਬਰਬਾਦੀ ਦੀਆਂ ਨੀਹਾਂ ਬਣਦੀਆਂ ਹੋਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।